ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਨ ਮੁਖ ਕਰਮ ਕਰਹਿ ਨਹੀਂ ਬੁਝਹਿ, ਬਿਰਥਾ ਜਨਮ ਗਵਾਏ। ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਉਠ ਜਾਗ ਜਿੰਦੜੀਏ ਨੀ, ਪੜ ਲੈ ਸਤਿਗੁਰ ਦੀ ਤੂੰ ਬਾਣੀ। ਉਠ ਜਾਗ ਜਿੰਦੜੀਏ ਨੀ, ਪੜ ਲੈ ਸਤਿਗੁਰ ਦੀ ਤੂੰ ਬਾਣੀ। ਉੱਠ ਜਾਗ ਜਿੰਦੜੀਏ ਨੀ, ਪੜ ਲੈ ਸਤਿਗੁਰ ਦੀ ਤੂੰ ਬਾਣੀ। ਉੱਠ ਜਾਗ ਜਿੰਦੜੀਏ ਨੀ, ਪੜ ਲੈ ਸਤਿਗੁਰਾਂ ਦੀ ਤੂੰ ਬਾਣੀ।
ਪੜ੍ਹ ਲੈ ਸਤਿਗੁਰਾਂ ਦੀ ਬਾਣੀ, ਪੜ੍ਹ ਲੈ ਸਤਿਗੁਰਾਂ ਦੀ ਬਾਣੀ। ਸਤਿਗੁਰੂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਨਿਤ ਹੀ ਬਾਰਾਂ ਸਵਾ ਬਾਰਾਂ ਵਜੇ ਉੱਠ ਕਰਕੇ ਔਰ ਭਾਵਨਾ ਲੈ ਕਰਕੇ ਪੈਦਲ ਰੂਪ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੂੰ ਨਤਮਸਤਕ ਹੋ ਰਹੇ ਹੋ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਇਕਤਾਲੀ ਦਿਨ ਦੀ ਯਾਤਰਾ ਜੋ ਅੱਜ ਅਠਾਰਾਂ ਉੱਨੀ ਦਿਨ ਹੋ ਚੁੱਕੇ ਨੇ, ਇਹ ਬਾਬੇ ਬੁੱਢੇ ਨੇ ਆਪ ਹੀ ਸਾਡੇ ਤੇ ਨਜ਼ਰ ਮਾਰ ਕੇ ਸਾਨੂੰ ਉਠਾ ਕੇ ਸੰਗਤ ਨਾਲ ਮਿਲਾ ਕੇ ਜਪਾਇਆ ਸਤਨਾਮ ਸ੍ਰੀ। ਸੰਗਤ ਵਿੱਚ ਆਉਣ ਦਾ ਲਾਹਾ ਕਿੱਡਾ ਵੱਡਾ ਆ। ਤੁਸੀਂ ਨਾਮ ਵੀ ਜਪ ਰਹੇ ਹੋ, ਤੁਸੀਂ ਸੇਵਾ ਵੀ ਕਰ ਰਹੇ ਹੋ, ਤੁਸੀਂ ਦਸਵੰਧ ਵੀ ਕੱਢ ਰਹੇ ਹੋ। ਇਹ ਸੰਗਤ ਵਿੱਚ ਆਉਣ ਦਾ ਜਿਹੜਾ ਲਾਹਾ ਆ, ਆਪਣੇ ਆਪ ਹੀ ਦਿਲ ਕਰਦਾ ਆ, ਆਪਣੇ ਆਪ ਹੀ ਮਨ ਮੰਨਦਾ ਹੈ। ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ ਵੀ ਜਿਹੜਾ ਜੀਵ ਆ ਇਸ ਸੰਸਾਰ ਤੇ ਆ ਕਰਕੇ ਬਾਣੀ ਨਾਲ ਜੁੜ ਜਾਂਦਾ, ਉਹ ਜੀਵ ਆਪਣੇ ਅਸਲੀ ਰਸਤੇ ਤੇ ਚੱਲ ਪੈਂਦਾ ਆ। ਕਿਉਂਕਿ ਜਿਹੜੇ ਮਨਮੁਖ ਨੇ, ਆਪਣੇ ਮਨ ਪਿੱਛੇ ਲੱਗਦੇ ਨੇ, ਉਹ ਆਪਣਾ ਜਨਮ ਵਿਅਰਥ ਗਵਾਉਂਦੇ ਨੇ। ਆਪ ਜੀਆਂ ਨੇ ਬਚਨ ਸਰਵਣ ਕੀਤੇ ਨੇ ਕਿ ਮਨਮੁਖ ਕਰਮ ਕਰਹਿ ਨਹੀਂ ਬੁੱਝੇ। ਜਿਹੜੇ ਮਨਮੁਖ ਬੰਦੇ ਨੇ, ਆਪਣੇ ਮਨ ਪਿੱਛੇ ਲੱਗਣ ਵਾਲੇ ਨੇ, ਉਹ ਗੁਰਮਤ ਦੀ ਗੱਲ ਨਹੀਂ ਸੁਣਦੇ। ਸਤਿਗੁਰੂ ਜੀ ਸਮਝਾਉਂਦੇ ਨੇ ਵੀ ਬੰਦਿਆ, ਗੁਰਮਤਿ ਦੇ ਅਧੀਨ ਹੋ ਕਰਕੇ ਤੂੰ ਜ਼ਿੰਦਗੀ ਬਤੀਤ ਕਰੇਗਾ ਤੇ ਇਹ ਜਨਮ ਸਫਲ ਆਇਆ, ਕਿਉਂਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਓਏ ਮੇਰੇ ਮਨਾ ਰੱਬ ਤੇਰੇ ਨਾਲ ਹੀ, ਐਵੇਂ ਨਾ ਲੱਭਦਾ ਫਿਰ। ਸਭ ਕਿਛ ਘਰ ਮੈਂ ਹੈ, ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਜਿਹੜੇ ਬਾਹਰ ਲੱਭਦੇ ਫਿਰਦੇ ਨੇ ਉਹ ਕਹਿੰਦੇ ਭਰਮਾਂ 'ਚ ਫਸੇ ਪਏ ਨੇ। ਇਹ ਦੇਹੀ ਅੰਦਰ ਹੀ ਹੈ ਸਾਰਾ ਕੁਝ। ਇੱਕ ਪਾਸੇ ਸਤਿਗੁਰੂ ਜੀ ਕਹਿੰਦੇ ਨੇ ਵੀ ਬੰਦਿਆ, ਜਿਹੜਾ ਬੰਦਾ ਸੰਗਤ ਨਾਲ ਜੁੜ ਜਾਂਦਾ ਉਹਨੂੰ ਆਪਣੇ ਅੰਦਰੋਂ ਹੀ ਦਰਸ਼ਨ ਹੁੰਦੇ ਨੇ ਰੱਬ ਦੇ। ਕਿਵੇਂ ਹੁੰਦੇ ਨੇ? ਉਹਦੇ ਕਰਮ ਚੰਗੇ ਹੋ ਜਾਂਦੇ ਨੇ, ਉਹਨੂੰ ਪਤਾ ਲੱਗਣ ਲੱਗ ਪੈਂਦਾ ਕਿ ਮੇਰਾ ਅਸਲੀ ਮਕਸਦ ਕੀ ਹੈ। ਤੇ ਜਿਹੜੇ ਬੰਦੇ ਆਪਣੇ ਮਨ ਪਿੱਛੇ ਲੱਗਦੇ ਨੇ ਉਹ ਇਹ ਸਮਝਦੇ ਹੀ ਨਹੀਂਗੇ ਵੀ ਇਹ ਸਮਾਂ ਢਲਦਾ ਜਾ ਰਿਹਾ ਆ, ਇਹ ਦਿਨ ਘਟਦੇ ਜਾ ਰਹੇ ਨੇ, ਇਹ ਵਾਲ ਨੇ ਕਾਲਿਆਂ ਤੋਂ ਬੱਗੇ ਹੁੰਦੇ ਜਾ ਰਹੇ ਨੇ ਤੇ ਮੌਤ ਨੇ ਘੇਰ ਕੇ ਲੈ ਜਾਣਾ ਆ। ਉਹਨਾਂ ਨੂੰ ਨਹੀਂ ਸਮਝ ਲੱਗਦੀ। ਤੇ ਸਤਿਗੁਰੂ ਜੀ ਕਹਿੰਦੇ ਨੇ ਮਨਮੁਖ ਕਰਮ ਕਰਹਿ ਨਹੀਂ ਬੂਝੇ ਤੇ ਬਿਰਥਾ ਜਨਮ ਗਵਾਏ, ਵਿਅਰਥ ਹੀ ਜਨਮ ਆਪਣਾ ਗਵਾ ਲੈਂਦਾ ਆ। ਤੇ ਹੁਣ ਅਗਲੀ ਗੱਲ ਕੀ ਕਹਿੰਦੇ ਆ? ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਹੁਣ ਕਰਮਾਂ ਕਰਕੇ ਗੁਰਬਾਣੀ ਨਾਲ ਜੁੜਿਆ ਤੇ ਗੁਰਬਾਣੀ ਦਾ ਚਾਨਣ ਇਹਦੀ ਜ਼ਿੰਦਗੀ ਵਿੱਚ ਆਇਆ। ਤੇ ਜਦੋਂ ਗੁਰਬਾਣੀ ਦੀ ਸਿੱਖਿਆ ਮਨ ਵਿੱਚ ਵਸੀ ਗੁਰੂ ਦੀ, ਤੇ ਅੰਦਰ ਜਿਹੜਾ ਹਨੇਰਾ ਹੋਇਆ ਸੀਗਾ ਹਉਮੈ ਦਾ, ਅੰਦਰ ਹਨੇਰਾ ਹੋਇਆ ਸੀ ਹੰਕਾਰ ਦਾ, ਅੰਦਰ ਹਨੇਰਾ ਹੋਇਆ ਸੀ ਆਪਣੇ ਧਨ ਦੌਲਤ ਸਰਮਾਇਆ ਦਾ, ਹੁਣ ਉਹ ਸਾਰਾ ਮਿਟਦਾ ਜਾ ਰਿਹਾ ਆ। ਜਿਉਂ-ਜਿਉਂ ਬਾਣੀ ਨਾਲ ਜੁੜਿਆ, ਗੁਰਬਾਣੀ ਚਾਨਣ ਕਰੀ ਜਾ ਰਹੀ ਹੈ ਤੇ ਗੁਰਬਾਣੀ ਨੇ ਤੀਸਰਾ ਨੇਤਰ ਖੋਲ ਦਿੱਤਾ ਆ। ਤੇ ਜਦੋਂ ਤੀਸਰਾ ਨੇਤਰ ਖੁੱਲਿਆ ਤੇ ਸਤਿਗੁਰੂ ਜੀ ਕਹਿੰਦੇ ਨੇ, ਉਦੋਂ ਇਹ ਆਪਣੇ ਅਸਲੀ ਮਾਰਗ ਤੇ ਚੱਲ ਪਿਆ। ਤੇ ਜਦੋਂ ਅਸਲੀ ਮਾਰਗ ਤੇ ਚੱਲ ਗਿਆ ਤੇ ਫਿਰ ਉਹਦਾ ਦਰਗਾਹ ਦੇ ਵਿੱਚ ਸਿੱਧਾ ਹੀ ਵਾਸਾ ਆਇਆ। ਕਿਉਂ? ਕਿਉਂਕਿ ਉਹਦੇ ਕਰਮ ਸੋਹਣੇ ਬਣ ਜਾਂਦੇ ਨੇ। ਉਹ ਦੁਨੀਆ ਦੇ ਵਿੱਚ ਸੋਹਣੇ ਕਰਮ ਕਰਦੇ ਨੇ, ਦੁਨੀਆ ਨੂੰ, ਲੋਕਾਂ ਨੂੰ ਉਹਦੇ ਤੋਂ ਕੋਈ ਪਰੇਸ਼ਾਨੀ ਨਹੀਂ ਗੀ। ਲੋਕ ਉਹਨੂੰ ਸਲਾਹੁੰਦੇ ਨੇ, ਲੋਕ ਉਹਦੀ ਇੱਜ਼ਤ ਮਾਣ ਕਰਦੇ ਨੇ, ਮਾਂ ਬਾਪ ਇੱਜ਼ਤ ਮਾਣ ਕਰਦਾ ਆ, ਆਂਢੀ ਗੁਆਂਢੀ ਇੱਜ਼ਤ ਮਾਣ ਕਰਦੇ ਨੇ, ਕਿਉਂਕਿ ਉਹ ਜਪਣ ਲੱਗ ਪਿਆ ਸਤਨਾਮ ਸ੍ਰੀ। ਐਵੇਂ ਦਾ ਸੁਭਾਅ ਬਣ ਜਾਂਦਾ, ਮਿੱਠਾ ਸੁਭਾਅ ਬਣ ਜਾਂਦਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਦੁਨੀਆ 'ਚ ਰਹਿੰਦੇ ਹੋਏ ਕਰਮ ਚੰਗੇ ਕਰਦੇ, ਨਾਮ ਜਪਦੇ, ਸਿਮਰਨ ਕਰਦੇ, ਉਹ ਸਿੱਧਾ ਦਰਗਾਹ ਵਿੱਚ ਜਾਂਦੇ ਨੇ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਜਾਈਐ। ਜਿਹੜਾ ਜੀਵ ਸੰਸਾਰ ਤੇ ਰਹਿੰਦਿਆਂ ਚੰਗੇ ਕਰਮ ਕਰਦਾ, ਨਾਮ ਜਪਦਾ, ਸੇਵਾ ਸਿਮਰਨ ਕਰਦਾ, ਉਹ ਦਰਗਾਹ 'ਚ ਆ, ਸਮਝ ਲਓ ਇੱਥੇ ਹੀ ਉਹਦੇ ਰਸਤੇ ਖੁੱਲ੍ਹਦੇ ਨੇ। ਤੇ ਜਿਹੜੇ ਇਸ ਦੁਨੀਆ 'ਚ ਰਹਿੰਦੇ ਹੋਇਆਂ ਮਾੜੇ ਕਰਮ ਕਰਦੇ, ਉਹ ਨਰਕਾਂ ਵਾਲਾ ਪਾਸਾ ਆਪੇ ਹੀ ਤਿਆਰ ਕਰੀ ਜਾ ਰਹੇ ਨੇ। ਉਹਨਾਂ ਦੇ ਆਪਣੇ ਕਰਮ ਆਪਣੇ ਆਪ ਹੀ ਉਕਰੇ ਜਾ ਰਹੇ ਨੇ। ਇਸ ਕਰਕੇ ਅਸੀਂ ਵੱਡੇ ਭਾਗਾਂ ਵਾਲੇ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਮਨ ਰੇ ਨਾਮ ਜਪੋ ਸੁਖ ਹੋਏ। ਇਹ ਬੰਦਿਆ, ਬਾਣੀ ਦੇ ਚਾਨਣ ਦੇ ਰਾਹੀਂ ਤੈਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਨਾਮ ਜਪਿਆ ਹੀ ਸੁੱਖ ਮਿਲਣਾ ਆ, ਨਾਮ ਜਪਿਆ ਹੀ ਜ਼ਿੰਦਗੀ ਦੇ ਵਿੱਚ ਆਨੰਦ ਆਉਣਾ ਆ। ਗੁਰ ਪੂਰਾ ਸਹਲਾਈਐ ਸਹਿਜ ਮਿਲੈ ਪ੍ਰਭ ਸੋਏ। ਕਹਿੰਦੇ ਜਦੋਂ ਤੂੰ ਪੂਰੇ ਗੁਰੂ ਨਾਲ ਜੁੜੇਗਾ, ਪੂਰੇ ਗੁਰੂ ਦੀ ਸਿਫਤ ਕਰੇਗਾ, ਫੇਰ ਹੀ ਤੇਰੇ ਅੰਦਰ ਸਹਿਜ ਆਉਣਾ ਆ। ਨਹੀਂ ਤੇ ਜ਼ਿੰਦਗੀ ਵਿੱਚ ਭੱਜ ਦੌੜ ਤੇਰੀ ਮੁੱਕਣੀ ਨਹੀਂ ਗੀ ਤੇ ਤੂੰ ਜਪਣਾ ਹੀ ਨਹੀਂ ਸਤਨਾਮ ਸ੍ਰੀ। ਇਸ ਕਰਕੇ ਤੂੰ ਗੁਰਾਂ ਦੀ ਬਾਣੀ ਨਾਲ ਜੁੜਿਆ ਰਹਿ। ਤੇ ਜਿਹੜੇ ਮਨਮੁਖ ਨੇ ਉਹ ਗੁਰੂ ਦੀ ਬਾਣੀ ਨਾਲ ਨਹੀਂ ਜੁੜਦੇ, ਤੇ ਜਿਹੜੇ ਸਮਝ ਜਾਂਦੇ ਨੇ ਉਹ ਵੱਧ ਚੜ੍ਹ ਕੇ ਸੰਗਤ ਚ ਆਉਂਦੇ, ਵੱਧ ਚੜ੍ਹ ਕੇ ਦਾਨ ਪੁੰਨ ਕਰਦੇ, ਭੱਜ ਭੱਜ ਕੇ ਸੇਵਾ ਕਰਦੇ ਨੇ।
ਤੇ ਜਿਹੜੇ ਮੂਰਖ ਨੇ ਲੋਕ, ਜਿਹੜੇ ਮਨਮੁਖ ਨੇ, ਉਹ ਸੰਗਤ ਵਿੱਚ ਆ ਕੇ ਵੀ ਲਾਹਾ ਨਹੀਂ ਲੈ ਸਕਦੇ। ਉਹ ਸੰਗਤ 'ਚ ਵੀ ਆਣ ਕੇ ਕਿੰਤੂ ਪਰੰਤੂ ਕਰਦੇ ਰਹਿਣਗੇ, ਨਿੰਦਿਆ ਚੁਗਲੀ ਈਰਖਾ ਦੀਆਂ ਗੱਲਾਂ ਕਰਦੇ ਰਹਿਣਗੇ। ਸੰਗਤ ਚ ਆਉਂਦੇ ਹੋ, ਘਰ ਜਾ ਕੇ ਉਹਨਾਂ ਦੀ ਗੱਲ ਕਰਿਆ ਕਰੋ ਜਿਹੜੇ ਨਾਮ ਜਪਦੇ ਆ, ਜਿਹੜੇ ਸੋਹਣੇ ਕਰਮ ਕਰਦੇ ਆ, ਫਿਰ ਪਹਿਰਾ ਸੋਹਣਾ ਲੱਗੇਗਾ। ਤੇ ਜੇ ਘਰ ਜਾ ਕੇ ਉਹਨਾਂ ਦੀਆਂ ਗੱਲਾਂ ਕੀਤੀਆਂ ਜਿਨ੍ਹਾਂ ਨੇ ਨਿੰਦਿਆ ਚੁਗਲੀ ਕੀਤੀ ਆ, ਉਹ ਆਹ ਕਰਦਾ ਆ, ਉਹਨੇ ਇੰਜ ਕੀਤਾ ਆ, ਫਿਰ ਸਾਡੇ ਘਰ ਪਹਿਰਾ ਵੀ ਉਹੋ ਜਿਹਾ ਲੱਗੇਗਾ। ਜਿਵੇਂ ਦਾ ਕਰਮ ਆ ਉਵੇਂ ਦਾ ਹੀ ਫਲ ਭੋਗਣਾ ਪੈਂਦਾ ਆ। ਉਹ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਫਲ ਤੇਰੇ ਕਰਮਾਂ ਦਾ।
ਫਲ ਤੇਰੇ ਕਰਮਾਂ ਦਾ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ।
ਜਿਵੇਂ ਦਾ ਤੂੰ ਬੀਜੇਗਾ ਨਾ, ਵੱਢਣਾ ਉਵੇਂ ਦਾ ਹੀ ਹੈ। ਜੈਸਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਜੇ ਤੇਰੇ ਕਰਮ ਸੋਹਣੇ ਨੇ ਤੇ ਤੇਰੀ ਸ਼ੋਭਾ ਚਾਰੇ ਪਾਸੇ ਜੱਗ ਵਿੱਚ ਹੋਵੇਗੀ, ਤੇ ਜੇ ਜੱਗ ਨੇ ਸ਼ੋਭਾ ਕੀਤੀ ਤੇ ਰੱਬ ਨੇ ਵੀ ਤੇਰੀ ਸ਼ੋਭਾ ਕਰਨੀ ਹੈ।
ਇਸ ਕਰਕੇ ਲਾਹਾ ਲਿਆ ਕਰੀਏ। ਜਿਨ੍ਹਾਂ ਨੇ ਅੱਜ ਵੀ ਗੁਰੂ ਨਾਨਕ ਦੇ ਹੋਏ ਨੇ, ਬਾਜਾਂ ਵਾਲੀ ਸੱਚੀ ਸਰਕਾਰ ਦੇ ਹੋਏ ਨੇ, ਅੱਜ ਵੀ ਉਹਨਾਂ ਦਾ ਇਤਿਹਾਸ ਬਣਿਆ, ਅੱਜ ਵੀ ਉਹਨਾਂ ਨੂੰ ਯਾਦ ਕਰਦੀਆਂ ਨੇ ਸੰਗਤਾਂ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਤੋਂ ਨਿਕਲੇ ਨੇ ਔਰ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ, ਕੱਲ੍ਹ ਤੁਸੀਂ ਬੱਚੇ ਕੋਲੋਂ ਸ਼ਬਦ ਉੱਥੇ ਸੁਣ ਰਹੇ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੇ ਕੱਲੇ ਨੇ, ਕੋਈ ਨਾਲ ਨਹੀਂਗਾ। ਕਿੱਥੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਅਨੇਕਾਂ ਹੀ ਸੇਵਾਦਾਰ ਨੇ, ਸਵਾ ਲੱਖ ਦੀ ਸਿਰ ਤੇ ਚਾਨਣੀ ਹੈ, ਸਤਿਗੁਰੂ ਜੀਆਂ ਦੇ ਸੀਸ ਤੇ ਸੋਭਦੀ ਹੈ, ਸਵਾ ਲੱਖ ਦੀ ਕਲਗੀ ਹੈ, ਪ੍ਰਸਾਦੀ ਹਾਥੀ ਸੇਵਾ ਕਰਦਾ ਆ, ਸੋਨੇ ਦੀ ਚੌਂਕੀ ਹੈ ਸਤਿਗੁਰੂ ਜੀਆਂ ਦੇ ਚਰਨਾਂ ਥੱਲੇ। ਐਵੇਂ ਦੀ ਜ਼ਿੰਦਗੀ ਤੇ ਫਿਰ ਵੀ ਉਹਦਾ ਸ਼ੁਕਰਾਨਾ ਕਰ ਰਹੇ ਨੇ ਜਦੋਂ ਕੱਲੇ ਨੇ, ਨਾਲ ਕੋਈ ਨਹੀਂਗਾ। ਜੇ ਸਾਡੇ ਵਰਗੇ ਹੁੰਦੇ ਤੇ ਅਸੀਂ ਕਹਿਣਾ ਹਾਏ ਮਾਰੇ ਗਏ, ਲੁੱਟੇ ਗਏ ਆ। ਜਦੋਂ ਕਿਤੇ ਚਾਰ ਮਾਇਆ ਦੇ ਟੁੱਕੜ ਆ ਜਾਂਦੇ ਨੇ, ਉਦੋਂ ਕਹਿੰਦੇ ਸਾਡੇ ਵਰਗਾ ਕੋਈ ਹੈ ਹੀ ਨਹੀਂਗਾ। ਉਦੋਂ ਕਹਿੰਦੇ ਆ ਕਿ ਅਸੀਂ ਹੀ ਸਭ ਤੋਂ ਚੰਗੇ ਆ, ਬਾਕੀ ਸਾਰਿਆਂ ਨੂੰ, ਇਹਨਾਂ ਨੂੰ ਅਕਲ ਹੀ ਨਹੀਂ ਜ਼ਿੰਦਗੀ ਜਿਉਣ ਦੀ। ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਜੇ ਤੂੰ ਸੁੱਖ ਵਿੱਚ ਆ ਤੇ ਫਿਰ ਵੀ ਨਾ ਉਹਨੂੰ ਛੱਡੀਂ, ਜੇ ਤੇਰੇ ਤੇ ਦੁੱਖ ਆ ਗਿਆ ਫਿਰ ਵੀ ਨਾ ਛੱਡੀਂ, ਕਿਉਂਕਿ ਦੁੱਖ ਨੇ ਤੈਨੂੰ ਚੇਤੇ ਕਰਾਉਣਾ ਆ ਕਿ ਤੂੰ ਇੱਥੇ ਨਾਮ ਜਪਣ ਆਇਆ। ਕਈ ਵਾਰੀ ਦੁੱਖ ਐਸਾ ਲੱਗਦਾ ਉਹ ਸਾਡੀ ਜ਼ਿੰਦਗੀ ਬਦਲ ਜਾਂਦਾ, ਉਹ ਸਾਨੂੰ ਗੁਰੂ ਚਰਨਾਂ ਨਾਲ ਜੋੜ ਜਾਂਦਾ ਆ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਉਹ ਐਸਾ ਸਹਾਰਾ ਬਣਦਾ ਆ ਕਿ ਅਸੀਂ ਨਾਮ ਜਪਣ ਲੱਗ ਪੈਂਦੇ, ਅਸੀਂ ਸੰਗਤ ਨਾਲ ਜੁੜ ਜਾਂਦੇ ਆ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜਾ ਦੇ ਜੰਗਲਾਂ ਚੋਂ ਅੱਗੇ ਉੱਚ ਦੇ ਪੀਰ ਬਣ ਕੇ ਆਉਂਦੇ ਨੇ ਆਲਮਗੀਰ ਦੀ ਧਰਤੀ, ਫਿਰ ਰਾਏਕੋਟ ਪਹੁੰਚ ਜਾਂਦੇ ਨੇ। ਤੇ ਉੱਥੇ ਨੂਰਾ ਮਾਹੀ ਜਿਹੜਾ ਆ ਮੱਝੀਆਂ ਚਾਰਦਾ ਪਿਆ, ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਹਨੂੰ ਨੂਰੇ ਮਾਹੀ ਨੂੰ ਕਹਿੰਦੇ ਕਿ ਦੁੱਧ ਛਕਾ, ਤੇ ਨੂਰਾ ਮਾਹੀ ਕਹਿੰਦਾ ਮੈਂ ਤੇ ਹੁਣੇ ਹੀ ਅਜੇ ਮੱਝਾਂ ਦੀ ਧਾਰ ਕੱਢ ਕੇ ਤੇ ਆਣ ਕੇ ਮੱਝਾਂ ਚਾਰਨ ਆਇਆ, ਸਤਿਗੁਰੂ ਮੱਝਾਂ ਥੱਲੇ ਦੁੱਧ ਨਹੀਂ ਹੈ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਇੱਕ ਔਸਰ ਝੋਟੀ ਜਿਹੜੀ ਅਜੇ ਸੂਈ ਨਹੀਂ ਗਈ, ਦੁੱਧ ਉਹਦੇ ਥੱਲੇ ਨਹੀਂ ਹੈਗਾ। ਤੇ ਸਤਿਗੁਰੂ ਇਸ਼ਾਰਾ ਕਰਕੇ ਕਹਿੰਦੇ ਨੂਰਿਆ ਉਹ ਝੋਟੀ ਦੇ ਥੱਲਿਓਂ ਦੁੱਧ ਲਿਆ ਕੇ ਦੇ ਸਾਨੂੰ। ਸਤਿਗੁਰਾਂ ਦੇ ਮੁਖੜੇ ਵੱਲ ਤੱਕਦਾ, ਇਲਾਹੀ ਨੂਰ ਦੇ ਦਰਸ਼ਨ ਹੋਏ, ਮਨ ਜਿਹੜਾ ਆ ਖੇੜੇ ਵਿੱਚ ਆ, ਕੀਤੇ ਹੋਏ ਪਾਪਾਂ ਦਾ ਪਰਦਾ ਪੈ ਗਿਆ, ਸਾਰਾ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਹੁਣ ਨਿਹਾਲੋ ਨਿਹਾਲ ਆ, ਹੱਥ ਜੋੜੇ ਨੇ, ਸਤਿਗੁਰੂ ਠੀਕ ਹੈ। ਸਤਿਗੁਰੂ ਜੀਆਂ ਨੇ ਜਦੋਂ ਉਹਨੂੰ ਇਸ਼ਾਰਾ ਕੀਤਾ, ਉਹਦੇ ਥੱਲੇ ਥਾਪੀ ਮਾਰ ਕੇ ਜਾ ਕੇ ਬੈਠਾ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਦੇ ਥੱਲੇ ਦੁੱਧ ਆ ਗਿਆ। ਕਹਿ ਦਿਓ ਸਤਨਾਮ ਸ੍ਰੀ ਗੁਰੂ। ਕੀ ਨਹੀਂ ਕਰ ਸਕਦਾ? ਇਤਿਹਾਸ ਗਵਾਹ ਆ ਇਸ ਗੱਲ ਦਾ। ਕਿੰਤੂ ਕਰਨ ਵਾਲੇ ਸ਼ੰਕੇਵਾਦੀ ਲੋਕ ਅੱਜ ਵੀ ਕਹਿਣਗੇ ਕਿ ਨਹੀਂ, ਇਹ ਨਹੀਂ ਹੋ ਸਕਦਾ। ਇੰਗਲੈਂਡ ਦੀ ਧਰਤੀ ਤੇ ਅੱਜ ਵੀ ਜਿਸ ਭਾਂਡੇ ਵਿੱਚ ਦੁੱਧ ਚਾਇਆ, ਦੋ ਸੌ ਤੇ ਅਠਾਸੀ ਛੇਕ ਨੇ ਉਹਦੇ ਵਿੱਚ। ਕਿੰਨੇ ਛੇਕ ਨੇ? ਦੋ ਸੌ ਅਠਾਸੀ। ਵੇਖ ਲਓ, ਸਤਿਗੁਰਾਂ ਨੇ ਆਪਣੇ ਕੋਲੋਂ ਉਹ ਦਿੱਤਾ ਭਾਂਡਾ, ਉਹਦੇ ਵਿੱਚ ਜਦੋਂ ਦੁੱਧ ਚੋਇਆ ਤੇ ਉਹ ਵੀ ਹੈਰਾਨ ਕਿ ਇਹਦੇ ਵਿੱਚ ਤੇ ਛੇਕ ਬਹੁਤ ਜ਼ਿਆਦੇ ਨੇ, ਇਹ ਕਿਵੇਂ ਹੋ ਸਕਦਾ? ਤੇ ਸਤਿਗੁਰਾਂ ਦੀ ਕਿਰਪਾ ਨਾਲ ਉਹਦੇ ਵਿੱਚ ਦੁੱਧ ਠਹਿਰਿਆ। ਫਿਰ ਸਤਿਗੁਰੂ ਜੀਆਂ ਨੇ ਛਕਿਆ, ਨਿਹਾਲੋ ਨਿਹਾਲ ਕੀਤਾ। ਉਹ ਅੱਜ ਵੀ ਗੰਗਾ ਸਾਗਰ ਜਿਹੜਾ, ਉਹ ਭਾਂਡੇ ਦਾ ਨਾਂ ਗੰਗਾ ਸਾਗਰ ਇੰਗਲੈਂਡ ਦੀ ਧਰਤੀ ਤੇ ਹੈ। ਜੇ ਕਿਸੇ ਨੂੰ ਸ਼ੰਕਾ ਹੋਵੇ, ਉਹਦੇ ਵਿੱਚ ਰੇਤਾ ਪਾਉਂਦੇ ਨੇ ਤੇ ਰੇਤਾ ਥੱਲੇ ਕਿਰਦੀ ਹੈ, ਉਹ ਨਹੀਂ ਵਿੱਚ ਖੜਦੀ। ਤੇ ਜਦੋਂ ਦੁੱਧ ਪਾਉਂਦੇ ਨੇ, ਜਲ ਪਾਉਂਦੇ ਨੇ, ਉਹ ਖੜਦਾ ਅੱਜ ਵੀ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਹੈ। ਕੀ ਨਹੀਂ ਕਰ ਸਕਦਾ ਸਾਡਾ ਪਿਓ? ਸਾਰਾ ਕੁਝ ਕਰਨ ਦੇ ਯੋਗ ਹੈ, ਪਰ ਸਾਨੂੰ ਨਹੀਂ ਭਰੋਸਾ। ਜਿਨ੍ਹਾਂ ਨੂੰ ਭਰੋਸਾ ਹੋ ਗਿਆ, ਉਹ ਲੜ ਨਹੀਂ ਛੱਡਦੇ, ਉਹ ਆਪਣੇ ਬਾਜਾਂ ਵਾਲੇ ਦੇ ਬਣੇ ਰਹਿੰਦੇ ਨੇ। ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪਲੜਾ ਨਹੀਂ ਛੱਡਦੇ।
ਉਹ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਜਿੰਨੀਆਂ ਮਰਜ਼ੀ ਔਕੜਾਂ ਆਉਣ, ਮੈਂ ਆਪਣੇ ਪਿਓ ਨੂੰ ਨਹੀਂ ਛੱਡਣਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਬਾਜਾਂ ਵਾਲੇ ਨਾਲ ਜੁੜੇ ਰਵਾਂਗੇ ਤੇ ਫੇਰ ਹੀ ਸਾਡੀ ਜ਼ਿੰਦਗੀ ਦਾ ਆਧਾਰ ਆ, ਫੇਰ ਹੀ ਅਸੀਂ ਪਾਪਾਂ ਤੋਂ ਮੁਕਤ ਹੋ ਸਕਦੇ ਆ, ਫੇਰ ਹੀ ਸਾਡਾ ਚੁਰਾਸੀ ਦਾ ਗੇੜਾ ਕੱਟਿਆ ਜਾ ਸਕਦਾ ਆ। ਇਸ ਕਰਕੇ ਇੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੋਂ ਬਿਨਾਂ ਕਿਸੇ ਦੇ ਅੱਗੇ ਇਹ ਸੀਸ ਨਾ ਝੁਕਾਇਆ ਕਰੀਏ, ਕਿਸੇ ਮੀਆਂ ਪੰਡਤਾਂ ਦੇ ਕੋਲ ਨਾ ਜਾਇਆ ਕਰੀਏ, ਉਹਨਾਂ ਨੇ ਵਹਿਮਾਂ ਭਰਮਾਂ 'ਚ ਪਾਉਣਾ ਆ। ਸਾਧੂ ਸੰਤਾਂ ਦੀ ਸੰਗਤ ਕਰਿਆ ਕਰੀਏ, ਜਿਹੜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜਨ, ਜਿਹੜੇ ਬਾਣੀ ਪੜ੍ਹਨ ਨੂੰ ਕਹਿਣ, ਜਿਹੜੇ ਸੰਗਤ ਦੀ ਸੇਵਾ ਕਰਨ ਨੂੰ ਕਹਿਣ, ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਖੰਡੇ ਬਾਟੇ ਦੀ ਪੌਲ ਛਕਣ ਨੂੰ ਕਹਿਣ, ਉਹਨਾਂ ਦੇ ਨਾਲ ਜੁੜੋ, ਉਹਨਾਂ ਦੇ ਕਹਿਣੇ ਵਿੱਚ ਰਹੀਏ। ਤੇ ਜਦੋਂ ਉਹਨਾਂ ਦੇ ਕਹਿਣੇ ਵਿੱਚ ਰਵਾਂਗੇ ਤੇ ਇਹ ਜਿਹੜਾ ਸਾਡਾ ਮਨ ਆ ਨਾ, ਖਿੰਡਰਿਆ ਹੋਇਆ ਆ, ਕਦੀ ਕਿਸੇ ਪਾਸੇ ਜਾਂਦਾ, ਕਦੀ ਕਿਸੇ ਪਾਸੇ ਸੋਚਾਂ ਸੋਚਦਾ ਆ, ਇਹਨੂੰ ਨਾਮ ਜਪਣ ਦਾ ਚੇਤਾ ਭੁੱਲ ਗਿਆ ਆ। ਫਿਰ ਉਹ ਹੌਲੀ ਹੌਲੀ ਇਹਨੂੰ ਵਿਉਂਤ ਦੇ ਨਾਲ ਇਸ ਮਨ ਨੂੰ ਗੁਰਬਾਣੀ ਨਾਲ ਜੋੜਨਗੇ, ਇਸ ਮਨ ਨੂੰ ਸੰਗਤ ਨਾਲ ਜੋੜਨਗੇ ਤੇ ਜਪਾਉਣਗੇ ਸਤਨਾਮ ਸ੍ਰੀ। ਹੁਣ ਜਿਹੜੀ ਸੰਗਤ ਸੰਤਾਂ ਦੇ ਨਾਲ ਜੁੜੀ ਹੁੰਦੀ ਹੈ, ਉਹਨਾਂ ਦਾ ਮਨ ਦਾ ਸੁਭਾਅ ਹੀ ਵੱਖਰਾ ਆ, ਤੇ ਜਿਹੜੇ ਆਪਣੀਆਂ ਮਨ ਮਰਜ਼ੀਆਂ ਕਰਦੇ ਨੇ ਉਹਨਾਂ ਦੀ ਜ਼ਿੰਦਗੀ ਦਾ ਸਵਾਦ ਵੱਖਰਾ ਆ। ਉਹਨਾਂ ਨੂੰ ਪਤਾ ਆ ਵੀ ਕਿਵੇਂ ਰੱਬ ਦੀ ਇਬਾਦਤ ਕਰਨੀ ਹੈ, ਕਿਉਂਕਿ ਕਈ ਵਾਰੀ ਜ਼ਿਆਦੀ ਬਾਣੀ ਪੜ੍ਹਨ ਵਾਲਾ ਹਉਮੈ ਵਿੱਚ ਹੀ ਰਹਿੰਦਾ, ਹੰਕਾਰ ਵਿੱਚ ਹੀ ਰਹਿੰਦਾ ਆ। ਤੇ ਸਾਧੂ ਜਿਹੜੇ ਨੇ ਉਹ ਮਨ ਨੂੰ ਹੁਲਾਰਾ ਦਿੰਦੇ ਰਹਿੰਦੇ ਨੇ ਵੀ ਹਉਮੈ ਨਹੀਂ ਕਰਨੀ, ਹੰਕਾਰ ਨਹੀਂ ਕਰਨਾ। ਉਹ ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ, ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ।
ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ।
ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ, ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ।
ਟੁਕੜੇ ਤੇਰੇ ਹੋ ਗਏ ਦਿਲ ਦੇ, ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ।
ਟੁਕੜੇ ਤੇਰੇ ਹੋ ਗਏ ਦਿਲ ਦੇ, ਟੁਕੜੇ ਤੇਰੇ ਹੋ ਗਏ ਦਿਲ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ। ਸਾਧੂ ਹੀ ਜੋੜਨਗੇ, ਟੁਕੜੇ ਤੇਰੇ ਹੋ ਗਏ ਦਿਲ ਦੇ।
ਟੁਕੜੇ ਤੇਰੇ ਹੋ ਗਏ ਦਿਲ ਦੇ।
ਸਤਪੁਰਸ਼ ਨੇ ਜਿਹੜੇ ਜਿਹੜੇ ਉਹਨਾਂ ਦੀ ਸੰਗਤ ਕਰਨਗੇ, ਉਹ ਦਾਨ ਪੁੰਨ ਕਰਨ ਤੋਂ ਕਦੀ ਝਿਜਕਣਗੇ ਨਹੀਂ। ਉਹ ਨਾਮ ਜਪਣ ਦੇ ਵੇਲਿਆਂ ਨੂੰ ਲੱਭਦੇ ਰਹਿੰਦੇ ਨੇ, ਉਹ ਸੇਵਾ ਕਰਨ ਦੇ ਸੁਭਾਗ ਸਮੇਂ ਨੂੰ ਲੱਭਦੇ ਰਹਿੰਦੇ ਨੇ, ਤੇ ਦੂਸਰੇ ਸਾਡੇ ਵਰਗੇ ਲੁਕਦੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਮਨ ਜਿਹੜਾ ਆ ਉਹ ਖਿੰਡ ਰਿਹਾ ਹੋਇਆ, ਇਕੱਠਾ ਹੋ ਜਾਂਦਾ। ਇਸ ਕਰਕੇ ਸਤਪੁਰਸ਼ਾਂ ਦੀ ਸੰਗਤ ਕਰਿਆ ਕਰੀਏ, ਨਾਮ ਨਾਲ ਜੁੜਿਆ ਕਰੀਏ। ਜਿੱਥੇ ਸੇਵਾ ਦਾ ਮੌਕਾ ਮਿਲੇ, ਸੇਵਾ ਭੱਜ ਭੱਜ ਕੇ ਕਰਿਆ ਕਰੋ। ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਨਾਮ ਦਾਨ ਗੁਰਸਿੱਖੀ ਜੀਵਨ ਸਾਡੇ ਹਿਰਦੇ ਵਿੱਚ ਵਸਾ ਕੇ ਰੱਖਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।